ਬੰਦਗੀ ਸੇਵਾ ਸੁਸਾਇਟੀ ਦੇ ਵੱਲੋਂ ਜਿਲਾ ਕਚਹਿਰੀ ਸੰਗਰੂਰ ਦੇ ਵਿੱਚ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੇ ਵਿੱਚ ਮੁੱਖ ਮਹਿਮਾਨ ਵਜੋਂ ਜ਼ਿਲ੍ਹਾ ਸੈਸ਼ਨ ਜੱਜ ਸੰਗਰੂਰ ਮਨੀਸ਼ ਸਿੰਗਲ ਨੇ ਸ਼ਮੂਲੀਅਤ ਕੀਤੀ ਤੇ ਇਸ ਮੌਕੇ ਗੱਲਬਾਤ ਕਰਦੇ ਹੋਏ ਬੰਦਗੀ ਸੇਵਾ ਸੁਸਾਇਟੀ ਦੇ ਪ੍ਰਧਾਨ ਜਗਤਾਰ ਸਿੰਘ ਕਲੇਰ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਹ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਇਸ ਮੌਕੇ 120 ਖੂਨਦਾਨੀਆਂ ਨੇ ਆਪਣੇ ਖੂਨ ਦਾ ਦਾਨ ਕੀਤਾ। ਇਸ ਮੌਕੇ ਗੱਲਬਾਤ ਕਰਦੇ ਹੋਏ ਸੈਸ਼ਨ ਜੱਜ ਮਨੀਸ਼ ਸਿੰਗਲ ਨੇ ਕਿਹਾ ਕਿ ਸਾਨੂੰ ਆਪਣੇ ਖੂਨ ਦਾ ਦਾਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇਸ ਨਾਲ ਕਿਸੇ ਦੀ ਵੀ ਕੀਮਤੀ ਜਾਨ ਬਚਾਈ ਜਾ ਸਕਦੀ ਹੈ। ਅੰਤ ਵਿੱਚ ਪ੍ਰਧਾਨ ਜਗਤਾਰ ਸਿੰਘ ਕਲੇਰ ਨੇ ਆਏ ਹੋਏ ਸਾਰੇ ਖੂਨਦਾਨੀਆਂ ਦੇ ਤੇ ਮਹਿਮਾਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਪਿਛਲੇ ਸਾਲ ਵੀ ਇਸੇ ਸੁਸਾਇਟੀ ਵੱਲੋਂ, ਬੰਦਗੀ ਸੇਵਾ ਸੁਸਾਇਟੀ ਵੱਲੋਂ ਸਾਡੀ ਬਾਰ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਸੀ। ਸਾਡੇ ਵਕੀਲ ਸਾਹਿਬਾਨਾਂ ਨੇ, ਬਾਕੀ ਕਲਾਇੰਟਸ ਨੇ, ਜੋ ਮੁਲਾਜ਼ਮ ਨੇ, ਜੱਜ ਸਾਹਿਬਾਨ ਨੇ ਬੜਾ ਵੱਧ ਚੜ੍ਹ ਕੇ ਪਿਛਲੇ ਸਾਲ ਵੀ ਹਿੱਸਾ ਲਿਆ ਸੀ। ਉਸੇ ਤਰ੍ਹਾਂ ਹੀ ਅੱਜ ਫਿਰ ਸ਼ੁਰੂਆਤ ਇਹ ਹੈ ਜਿਹੜੀ ਸਾਡੇ ਮਾਨਯੋਗ ਸੈਸ਼ਨ ਜੱਜ ਸਾਹਿਬ ਨੇ ਖੁਦ ਆਪਣਾ ਖੂਨ ਦੇ ਕੇ ਇਸ ਕੈਂਪ ਦਾ ਸ਼ੁਰੂਆਤ ਕੀਤੀ ਹੈ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਆਪਾਂ ਸਭ ਨੂੰ ਹੀ ਪਤਾ ਹੈ ਕਿ ਖੂਨ ਕਿਤੇ ਹੋਰ ਨਹੀਂ ਬਣ ਸਕਦਾ, ਖੂਨ ਤਾਂ ਆਪਣੇ ਸਰੀਰ ਨੇ ਹੀ ਬਣਾਉਣਾ ਹੈ ਤੇ ਜਿਸ ਕਿਸੇ ਨੂੰ ਖੂਨ ਦੀ ਜਦੋਂ ਲੋੜ ਪੈਂਦੀ ਹੈ ਤਦ ਹੀ ਪਤਾ ਚੱਲਦਾ ਹੈ ਕਿ ਖੂਨ ਕਿੰਨਾ ਕੀਮਤੀ ਹੈ। ਸੋ ਸਾਡੇ ਇਸ ਜੋ ਬੰਦਗੀ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ ਜਗਤਾਰ ਸਿੰਘ ਕਲੇਰ ਜੀ ਤੇ ਬਾਕੀ ਸਾਰੇ ਵਕੀਲ ਸਾਹਿਬਾਨ, ਕਿਉਂਕਿ ਇਹ ਸਾਡੀ ਇੱਕ ਵਕੀਲ ਸਾਹਿਬਾਨਾਂ ਦੀ ਸੰਸਥਾ ਹੈ ਬਣੀ ਹੋਈ ਤੇ ਉਹਨਾਂ ਵੱਲੋਂ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਕਰਵਾਇਆ ਜਾਂਦਾ ਹੈ। ਹੁਣ ਪਿਛਲੇ ਪਿਛਲੇ ਸਾਲ ਤੇ ਇਸ ਸਾਲ, 2 ਸਾਲ ਇਸ ਬਾਰ ਦੇ ਵਿੱਚ ਅਸੀਂ ਇੱਥੇ ਇਹਨਾਂ ਦਾ ਇਹ ਪ੍ਰੋਗਰਾਮ ਰੱਖਿਆ ਸੀ ਤੇ ਲੋਕਾਂ ਨੇ ਬੜਾ ਵੱਧ ਚੜ੍ਹ ਕੇ ਪਿਛਲੇ ਸਾਲ ਵੀ ਸਾਥ ਦਿੱਤਾ ਸੀ, ਇਸ ਸਾਲ ਵੀ ਸਾਥ ਸਾਡੇ ਵਕੀਲ ਸਾਹਿਬਾਨ ਪੂਰਾ ਸਾਥ ਦੇ ਰਹੇ ਨੇ ਤੇ ਸਾਡੀ ਬਾਰ ਵੱਲੋਂ ਬੀਇੰਗ ਐ ਪ੍ਰੈਜ਼ੀਡੈਂਟ ਜੋ ਵੀ ਇਹਨਾਂ ਨੂੰ ਇਸ ਸਹੂਲਤ ਦੀ ਜੋ ਵੀ ਜ਼ਰੂਰਤ ਸੀ, ਸਾਡੇ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ ਤੇ ਮੈਂ ਆਸ ਕਰਦਾ ਕਿ ਜਿਹੜਾ ਇਹ ਚਿਣਗ ਹੈ ਲਗਾਤਾਰ ਇਹ ਅੱਗੇ ਅਗਲੇ ਸਾਲਾਂ 'ਚ ਵੀ ਚੱਲਦੀ ਰਹੇਗੀ।
ਨਾਮ ਆ ਜੀ ਆਪਣਾ?
ਜਗਤਾਰ ਸਿੰਘ ਕਲੇਰ ਜੀ।
ਕਿਹੜੀ ਸੁਸਾਇਟੀ ਆ ਤੁਹਾਡੀ?
ਬੰਦਗੀ ਸੇਵਾ ਸੁਸਾਇਟੀ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਤੁਹਾਡੀ ਸੁਸਾਇਟੀ ਵੱਲੋਂ ਇੱਕ ਕੈਂਪ ਲਗਾਇਆ ਗਿਆ?
ਬਿਲਕੁਲ ਜੀ, ਅਸੀਂ ਕਾਫੀ ਸਾਲਾਂ ਤੋਂ ਇਹ ਚੀਜ਼ਾਂ ਆਰਗੇਨਾਈਜ਼ ਕਰ ਰਹੇ ਹਾਂ ਜੀ। ਤਕਰੀਬਨ 7-8 ਸਾਲ ਤੋਂ ਇਹ ਕੰਮ ਕਰ ਰਹੇ ਹਾਂ। ਪਿਛਲੇ ਸਾਲ ਵੀ ਅਸੀਂ ਇੱਥੇ ਕੋਰਟ ਦੇ ਵਿੱਚ ਰੱਖਿਆ ਸੀ ਬਲੱਡ ਕੈਂਪ ਤੇ ਸਾਡੇ ਵਕੀਲ ਸਾਹਿਬ ਤੇ ਆਪਣੇ ਜੁਡੀਸ਼ੀਅਲ ਅਫਸਰ ਸਾਰੇ ਇਸ ਦੇ ਵਿੱਚ ਪਾਰਟਿਸਿਪੇਟ ਕਰਦੇ ਨੇ। ਅੱਜ ਵੀ ਉਸੇ ਤਰੀਕੇ ਨਾਲ ਰੱਖਿਆ ਜੀ। ਤੇ ਸਾਡੇ ਆਪਣੇ ਸੰਗਰੂਰ ਹਸਪੀਟਲ ਦੇ ਵਿੱਚ ਨਾ ਸਭ ਤੋਂ ਵੱਧ ਰਿਕੁਆਇਰਮੈਂਟ ਰਹਿੰਦੀ ਹੈ ਜੀ ਬਲੱਡ ਦੀ, ਤੇ ਇਸ ਕਰਕੇ ਸਾਡੀ ਇਹ ਹੁੰਦੀ ਹੈ ਵੀ ਉੱਥੇ ਆਪਾਂ ਜਿੰਨੇ ਅਸੀਂ ਰਿਕੁਆਇਰਮੈਂਟ ਨੂੰ ਜਿੰਨਾ ਅਸੀਂ ਪਾਰਟਿਸਿਪੇਟ ਕਰ ਸਕੀਏ, ਪੂਰੀ ਕਰ ਸਕੀਏ, ਉਹਦੇ ਵਾਸਤੇ ਅਸੀਂ ਇਹ ਕੰਮ।
ਕੀ ਲੱਗਦਾ, ਅੱਜ ਜੱਜ ਸਾਹਿਬ ਨੇ ਵੀ ਰਕਤਦਾਨ ਕੀਤਾ?
ਬਿਲਕੁਲ ਜੀ।
ਕੀ ਕਹਿਣਾ ਚਾਹੋਗੇ?
ਨਹੀਂ, ਜੱਜ ਸਾਹਿਬ ਦਾ ਹਰ ਇੱਕ ਸਾਲ ਹੀ, ਪਿਛਲੇ ਸਾਲ ਵੀ ਉਹਨਾਂ ਨੇ ਬੜਾ ਸਾਥ ਦਿੱਤਾ ਸਾਡਾ। ਇਸ ਵਾਰ ਵੀ ਸਾਰੇ ਜੁਡੀਸ਼ੀਅਲ ਅਫਸਰ ਆਏ ਜੀ। ਸਭ ਤੋਂ ਪਹਿਲਾਂ ਉਹੀ ਇਨਾਗੁਰੇਟ ਕਰਦੇ ਨੇ, ਸਟਾਰਟ ਕਰਦੇ ਨੇ, ਉਸ ਤੋਂ ਬਾਅਦ ਵਕੀਲ ਸਾਹਿਬਾਨ ਨੇ ਸਾਰੇ। ਤੇ ਕਾਫੀ ਪਿਛਲੇ ਸਾਲ ਵੀ ਕਾਫੀ ਸਾਥ ਦਿੱਤਾ, ਇਸ ਵਾਰ ਵੀ ਸਾਨੂੰ ਉਮੀਦ ਹੈ ਕਾਫੀ ਅੱਛੇ ਯੂਨਿਟ ਹੋ ਜਾਣਗੇ ਜੀ ਸਾਡੇ।
ਤੇ ਅੱਛਾ ਰਹੂਗਾ।
ਮੈਸੇਜ ਕੀ ਦੇਣਾ ਚਾਹੋਗੇ ਆਪ ਲੋਕਾਂ ਨੂੰ?
ਮੈਸੇਜ ਤਾਂ ਸੁਸਾਇਟੀ ਦਾ ਪਾਰਟ ਹਾਂ ਜੀ, ਅਸੀਂ ਵੀ ਸੁਸਾਇਟੀ ਦੇ ਵਿੱਚ ਹੀ ਰਹਿੰਦੇ ਹਾਂ। ਅਸੀਂ ਸੁਸਾਇਟੀ ਦੀ ਸਰਵਿਸ ਵਾਸਤੇ ਜੋ ਅਸੀਂ ਸਾਡੇ ਤੋਂ ਬਣ ਪਾਉਂਦਾ ਸੀ, ਉਹ ਹਰ ਹਰ ਵਾਰ ਹੀ ਕਰ ਰਹੇ ਹਾਂ, ਪਹਿਲਾਂ ਵੀ ਕਰ ਰਹੇ ਹਾਂ ਜੀ।
ਇਸ ਤੋਂ ਇਲਾਵਾ ਹੋਰ ਕੀ ਸੁਸਾਇਟੀ ਕਰਦੀ ਹੈ ਤੁਹਾਡੀ?
ਸਾਡੀ ਸੁਸਾਇਟੀ ਦਾ ਇਹ ਹੁੰਦਾ ਜੀ, ਜਿਵੇਂ ਕਿਸੇ ਦੀ ਐਜੂਕੇਸ਼ਨ ਦੇ ਵਿੱਚ ਸਪੋਰਟ ਕਰਨਾ। ਅਸੀਂ ਪਿਛਲੇ ਸਾਲ ਜਿਵੇਂ ਕਿ ਇੱਕ ਬੱਚੇ ਦੇ ਉੱਪਰ ਐਜੂਕੇਸ਼ਨ ਸਪੋਰਟ ਨਹੀਂ, ਉਹਦੀ ਫਾਈਨੈਂਸ਼ੀਅਲ ਪ੍ਰੋਬਲਮ ਸੀ, ਉਹਨੂੰ ਅਸੀਂ ਫਾਈਨੈਂਸ਼ੀਅਲੀ ਸਪੋਰਟ ਕੀਤਾ ਤੇ ਇੱਕ ਕਿਸੇ ਬਜ਼ੁਰਗ ਦਾ ਮੈਡੀਕਲ ਦੇ ਵਿੱਚ ਹੈਲਪ ਕੀਤੀ ਜਾਂ ਇੱਕ ਘਰ ਪਾਉਣ ਦੇ ਵਿੱਚ ਹੈਲਪ ਕੀਤੀ। ਉਹਦੇ ਕੋਲ ਸੋਰਸ ਨਹੀਂ ਸੀਗੇ। ਜਿੰਨੇ ਕਿ ਸਾਡੇ ਕੋਲ ਸਪੋਰਟਡ ਫੰਡ ਹੁੰਦੇ ਨੇ, ਉਹਨਾਂ ਦੀ ਰਿਕੁਆਇਰਮੈਂਟ ਮੁਤਾਬਕ ਅਸੀਂ ਉਹ ਚੀਜ਼ਾਂ ਨੂੰ ਸਪੋਰਟ ਕਰਦੇ ਹਾਂ। ਜੇ ਕੋਈ ਨੀਡੀ ਪਰਸਨ, ਪ੍ਰੋਫੈਸ਼ਨ ਸਾਡਾ ਪ੍ਰਾਇਮਰੀ ਹੈ ਜੀ, ਉਹ ਚੀਜ਼ਾਂ ਦੇ ਵਿੱਚ ਅਸੀਂ ਸਪੋਰਟ ਕਰਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਕੈਂਪ ਦੇ ਵਿੱਚ ਤੁਹਾਡੀ ਸਪੋਰਟ ਤੁਹਾਡੀ ਟੀਮ ਨੇ ਵੀ ਕਰੀ ਤੇ ਬਾਕੀ ਵਕੀਲ ਸਾਹਿਬਾਂ ਨੇ ਵੀ ਕਰੀ?
ਟੀਮ ਹੈ ਜੀ, ਸਾਰਾ ਟੀਮ ਵਰਕ ਹੈ ਜੀ। ਟੀਮ ਵਰਕ, ਸਾਡੀ ਟੀਮ ਸਾਰੀ ਅੱਛੀ ਟੀਮ ਹੈ ਤੇ ਬੜੇ ਹੰਬਲ ਨੇ ਸਾਰੇ ਤੇ ਬੜੀ ਐਫਰਟ ਕਰਦੇ ਨੇ, ਉਹਨਾਂ ਕਰਕੇ ਹੈ ਸਾਰਾ ਕੁਝ ਜੀ ਤੇ ਜੁਡੀਸ਼ੀਅਲ ਅਫਸਰ ਦਾ ਸਪੋਰਟ ਹੈ ਸਾਰੀ।
ਜੱਜਾਂ ਤੋਂ ਇਲਾਵਾ ਵਕੀਲ ਸਾਹਿਬ ਨੇ ਵੀ ਖੂਨ ਦਿੱਤਾ ਤੇ ਪੁਲਿਸ ਕਰਮੀਆਂ ਨੇ ਵੀ ਰਕਤਦਾਨ ਕੀਤਾ ਜੀ, ਕਿਸ ਤਰ੍ਹਾਂ ਦੇ?
ਸਾਡੀ ਬਾਰ ਹੈ ਜੀ, ਸੁਸਾਇਟੀ ਬਾਰ ਦਾ ਹੀ ਪਾਰਟ ਹੈ ਮੇਨ, ਸਾਰੀ ਬਾਰ ਹੀ ਸਪੋਰਟ ਕਰਦੀ ਹੈ। ਸਾਡੀ ਬਾਰ ਦੇ ਮੈਕਸਿਮਮ ਮੈਂਬਰ ਨੇ, ਸੀਨੀਅਰ ਮੈਂਬਰ ਨੇ ਜੀ, ਤੇ ਜਿੰਨੇ ਸਾਰੇ ਪ੍ਰੈਕਟਿਸ ਵਾਲੇ ਐਡਵੋਕੇਟ ਨੇ, ਸਾਰੇ ਹਮੇਸ਼ਾ ਹੀ ਸਪੋਰਟ ਕਰਦੇ ਨੇ ਤੇ ਉਹ ਹੁਣ ਵੀ ਸਪੋਰਟ ਕਰ ਰਹੇ ਨੇ ਸਾਡੀ ਤੇ ਸਾਰੇ ਕਰਦੇ ਨੇ। ਤੇ ਜਿਹੜੇ ਸਾਡੇ ਸਿਕਿਉਰਿਟੀ ਦੇ ਪੁਲਿਸ ਆਫੀਸਰ ਨੇ, ਉਹ ਵੀ ਤਾਂ ਸਾਡਾ ਪਾਰਟ ਹੀ ਨੇ, ਹਰ ਵਕਤ ਤਾਂ ਇੱਥੇ ਰਹਿੰਦੇ ਨੇ ਜੀ। ਉਹ ਸਰਕਾਰੀ ਵਕੀਲ ਸਾਹਿਬ ਆਏ, ਇਸ ਕਰਕੇ ਸਾਰਿਆਂ ਨੇ ਸਪੋਰਟ ਕਰਨਾ ਹੈ।